ਕਰਕੇ ਆਪਾਂ ਜਲਦੀ ਲਾਈਵ ਹੋ ਰਹੇ ਹਾਂ। ਤੇ ਦੇਖੋ ਜੀ, ਆਪਾਂ ਟਾਈਮ ਨਾ ਵੇਸਟ ਕਰਦੇ ਹੋਏ ਜਿਹੜਾ ਆਪਣਾ ਲਾਈਵ ਸ਼ੁਰੂ ਕਰਦੇ ਹਾਂ ਜੀ। Kismat deep channel 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਜਿਹੜਾ ਆਪਾਂ ਤੁਹਾਨੂੰ ਸੂਟ ਦਿਖਾ ਰਹੇ ਹਾਂ, ਇਹ ਹੈਗਾ ਜੀ ਗਰਮੀਆਂ ਲਈ ਸੂਟ, ਟਿਸਟਾ ਦਾ ਸੂਟ ਰਹੂਗਾ ਜੀ। 350 ਦਾ ਪ੍ਰਾਈਸ ਰਹੂਗਾ, 5 ਮੀਟਰ ਆਲ ਓਵਰ ਸੂਟ ਰਹੂਗਾ। ਬਹੁਤ ਹੀ ਸੋਹਣਾ ਫੈਬਰਿਕ ਹੈ, ਪ੍ਰਿੰਟ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ। ਸਿੰਗਲ ਸੂਟ ਤੇ ਸ਼ਿਪਿੰਗ ਲੱਗੂਗੀ ਜੀ, ਦੋ ਸੂਟ ਖਰੀਦੋਗੇ ਤਾਂ ਸ਼ਿਪਿੰਗ ਨਹੀਂ ਲੱਗੂਗੀ। ਇਹ ਹੈਗਾ ਜੀ ਫਸਟ ਸੂਟ। ਸਕਰੀਨਸ਼ਾਟ ਲੈ ਕੇ ਨੰਬਰ ਆਪਣਾ ਹੈਗਾ 9815764212 ਤੇ ਬੁਕਿੰਗ ਕਰਵਾ ਸਕਦੇ ਹੋ। ਇਹ ਹੈਗਾ ਜੀ ਫਸਟ ਕਲਰ। ਆ ਹੈਗਾ ਜੀ ਨੈਕਸਟ, ਇਹ ਹੈਗਾ ਜੀ ਏਕੇ ਦਾ, ਇਹ ਵੀ ਗਰਮੀਆਂ ਦਾ, ਜਿਨ੍ਹਾਂ ਨੂੰ ਛੋਟੀ ਬੂਟੀ ਵਾਲੇ ਸੂਟ ਪਸੰਦ ਨੇ ਜੀ। ਦੇਖੋ, ਇਹਦਾ ਪ੍ਰਾਈਸ ਵੀ ਸੇਮ ਰਹੂਗਾ ਜੀ, 350 ਰੁਪਏ। ਸਿੰਗਲ ਸੂਟ ਦੇ ਉੱਪਰ ਸ਼ਿਪਿੰਗ 60 ਰੁਪਏ ਲੱਗੇਗੀ, ਦੋ ਸੂਟਾਂ ਤੇ ਨਹੀਂ ਲੱਗੇਗੀ। ਹੈਲੋ ਜੀ, 350 ਜੀ। ਆਪਾਂ ਸਿਰਫ 10 ਮਿੰਟਾਂ ਲਈ ਲਾਈਵ ਹੋਏ ਆ ਜੀ। ਤੇ ਆ ਹੈਗਾ ਜੀ ਨੈਕਸਟ ਵਾਲਾ, ਪ੍ਰਾਈਸ ਹੈਗਾ ਸਿਰਫ ਔਰ ਸਿਰਫ 350। ਫਰਵਰੀ ਦੇ ਵਿੱਚ ਇਹਦਾ ਪ੍ਰਾਈਸ ਜੀ ਹਾਈ ਹੋਊਗਾ। ਸਿਰਫ ਅੱਜ ਦੇ ਲਾਈਵ ਦੇ ਵਿੱਚ ਜਨਵਰੀ 'ਚ ਇਹਦਾ ਜਿਹੜਾ ਪ੍ਰਾਈਸ ਆ ਇੰਨਾ ਆਪਾਂ ਤੁਹਾਨੂੰ ਦੱਸ ਰਹੇ ਹਾਂ ਜਿੰਨਾ 350। ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਵਾਈ ਜਾਓ ਜੀ। ਬਹੁਤ ਸੋਹਣਾ ਪ੍ਰਿੰਟ ਹੈ, ਏਕੇ ਦਾ ਰਹੂਗਾ ਜੀ ਸਾਰਾ। ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ। ਦੇਖੋ ਜੀ, ਏਕੇ ਇਹ ਸਾਰਾ ਗਰਮੀਆਂ ਵਾਲਾ ਸਟੱਫ ਹੈ, ਆਲ ਓਵਰ 5 ਮੀਟਰ ਸੂਟ ਰਹੂਗਾ ਜੀ। ਹਾਂ ਦੇਖੋ ਜੀ, ਕਿਉਂਕਿ ਜੀ ਆਪਾਂ 8 ਵਜੇ ਲਾਈਵ ਹੋਣਾ ਸੀ, ਟਾਈਮ ਦੀ ਸ਼ਾਰਟੇਜ ਕਰਕੇ ਆਪਾਂ ਜਲਦੀ ਲਾਈਵ ਹੋ ਰਹੇ ਹਾਂ। ਤੁਸੀਂ ਮੇਰਾ ਲਾਈਵ ਜਦੋਂ ਮੈਂ ਲਾਈਵ ਹੋ ਚੁੱਕੀ ਇਸ ਤੋਂ ਬਾਅਦ ਵੀ ਚੈੱਕ ਕਰ ਸਕਦੇ ਹੋ ਤੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਆ ਹੈਗਾ ਜੀ ਨੈਕਸਟ, ਇਹ ਵੀ ਏਕੇ ਦਾ ਰਹੂਗਾ 5 ਮੀਟਰ ਜੀ। ਆ ਹੈਗਾ ਜੀ ਨੈਕਸਟ, ਇਹਦਾ ਪ੍ਰਾਈਸ ਵੀ ਸੇਮ ਹੀ ਰਹੂਗਾ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ, ਬਹੁਤ ਹੀ ਜ਼ਿਆਦਾ। ਸਿਰਫ ਜਨਵਰੀ 'ਚ ਇਹਦਾ ਜਿਹੜਾ ਪ੍ਰਾਈਸ ਆਪਾਂ ਤੁਹਾਨੂੰ ਦੱਸਿਆ ਕਿ ਘੱਟ ਆ, ਇਸ ਤੋਂ ਬਾਅਦ ਇਹਦਾ ਪ੍ਰਾਈਸ ਹਾਈ ਹੋਊਗਾ ਜੀ। ਤੇ ਇਸ ਤੋਂ ਬਾਅਦ ਆ ਗਿਆ ਦੇਖੋ ਜੀ ਸ਼ਿਮਰ ਦਾ ਸੂਟ। ਇਹ ਸ਼ਿਮਰ ਦਾ ਸੂਟ ਰਹੂਗਾ, ਪ੍ਰਾਈਸ ਰਹੂਗਾ ਇਹਦਾ ਸਿਰਫ ਔਰ ਸਿਰਫ 500 ਰੁਪਏ। ਬਹੁਤ ਹੀ ਸੋਹਣਾ, ਬਹੁਤ ਹੀ ਮੋਟਾ ਕੱਪੜਾ ਜੀ। ਦੇਖੋ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ, ਇਹਦੇ ਨਾਲ ਦੇ ਤੁਸੀਂ ਦੋ ਜਾਂ ਤਿੰਨ ਸੇਮ ਸੂਟ ਲੈ ਸਕਦੇ ਹੋ। ਪ੍ਰਿੰਟ ਤੁਹਾਨੂੰ ਇਹੀ ਮਿਲੂਗਾ, ਸ਼ਿਮਰ ਦਾ ਰਹੂਗਾ ਜੀ, 5 ਮੀਟਰ, ਸ਼ਿਪਿੰਗ ਐਕਸਟਰਾ।
ਆ ਹੈਗਾ ਜੀ ਨੈਕਸਟ, ਇਹ ਵੀ ਏਕੇ ਦਾ, ਇਹ ਪਸ਼ਮੀਨਾ ਏਕੇ ਦਾ ਰਹੂਗਾ ਜੀ। ਏਕੇ ਦਾ ਪਸ਼ਮੀਨਾ ਰਹੂਗਾ। 500 ਰੁਪਏ ਦਾ ਸਿੰਗਲ ਸੂਟ ਮਿਲੂਗਾ ਜੀ, ਸ਼ਿਪਿੰਗ ਲੱਗੇਗੀ। ਦੋ ਸੂਟਾਂ ਤੇ ਸ਼ਿਪਿੰਗ ਬਿਲਕੁਲ ਫ੍ਰੀ ਹੈ। ਪ੍ਰਿੰਟ ਆਪਾਂ ਤੁਹਾਨੂੰ ਦਿਖਾਉਂਦੇ ਜਾਂਦੇ ਆ, ਬੁਕਿੰਗ ਆਪਣੀ ਕਰਵਾਉਂਦੇ ਜਾਇਓ। ਇੱਕ ਹੈਗਾ ਜੀ ਆ, ਇੱਕ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਸੀਗਾ, ਇਹਦੇ ਵਿੱਚ ਆਹ ਵਾਲਾ ਕਲਰ ਹੈ ਜੀ। 500 ਰੁਪਏ ਪਸ਼ਮੀਨੇ ਦਾ ਸੂਟ ਰਹੂਗਾ ਜੀ, ਸ਼ਿਮਰ ਪਸ਼ਮੀਨੇ ਦਾ ਬਹੁਤ ਹੀ ਸੋਹਣਾ ਸੂਟ ਹੈ। ਦੇਖੋ ਜੀ। ਹਾਂਜੀ, ਜ਼ਰੂਰ ਕੱਢਾਂਗੇ ਜੀ। ਥੋੜੀ ਫੈਮਿਲੀ, ਬੱਚੇ ਬਿਮਾਰ ਸੀ, ਉਹਦੇ ਕਰਕੇ ਟਾਈਮ ਨਹੀਂ ਲੱਗ ਰਿਹਾ। ਆਪਾਂ ਤੁਹਾਨੂੰ ਅਨਾਉਂਸ ਕਰਾਂਗੇ ਜਿਸ ਦਿਨ ਵੀ ਆਪਾਂ। ਤੇ ਇਹ 'ਚ ਦੋ ਨੇ ਜੀ, ਇੱਕ ਆਹ ਵਾਲਾ, ਇੱਕ ਆਹ ਵਾਲਾ। ਜਿਨ੍ਹਾਂ ਨੇ ਦੋਨਾਂ ਦੀ ਬੁਕਿੰਗ ਕਰਵਾਉਣੀ ਹੋਈ, ਜੇ ਦੋਨਾਂ ਦੀ ਬੁਕਿੰਗ ਕਰਵਾਓਗੇ 1000 ਪਲੱਸ ਸ਼ਿਪਿੰਗ ਫ੍ਰੀ ਹੋਏਗੀ, ਅਦਰਵਾਈਜ਼ ਸ਼ਿਪਿੰਗ ਲੱਗੇਗੀ ਜੀ। ਇੱਕ ਆਹ ਵਾਲਾ ਪ੍ਰਿੰਟ ਹੈ ਜੀ, ਇੱਕ ਆਹ ਵਾਲਾ। ਇਹ ਪਸ਼ਮੀਨਾ ਦੇ ਸੂਟ ਰਹਿਣਗੇ ਜੀ। ਨੈਕਸਟ ਰਹੂਗਾ ਜੀ ਆਹ ਵਾਲਾ, ਇਹ ਵੀ ਪਸ਼ਮੀਨਾ ਦਾ ਰਹੂਗਾ। ਇਹ ਵੀ ਬ੍ਰਾਂਡ ਵਾਲਾ ਪਸ਼ਮੀਨਾ ਰਹੂਗਾ, ਕੋਈ ਵੀ ਨਾਨ ਬ੍ਰਾਂਡ ਦਾ ਪਸ਼ਮੀਨਾ ਨਹੀਂ ਹੋਊਗਾ। ਨੈਕਸਟ ਰਹੂਗਾ ਜੀ ਆ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ। ਸਕਰੀਨਸ਼ਾਟ ਲੈ ਕੇ ਆਪਣੀ ਬੁਕਿੰਗ ਕਰਵਾਈ ਜਾਇਓ। ਕੰਟੈਕਟ ਨੰਬਰ ਹੈਗਾ ਆਪਣਾ 9815764212। ਤੇ ਇੱਕ ਹੈਗਾ ਜੀ ਇਹਦੇ ਵਿੱਚ ਆਹ ਵਾਲਾ ਪ੍ਰਿੰਟ। ਪ੍ਰਿੰਟ ਸਾਰੇ ਬਹੁਤ ਸੋਹਣੇ ਨੇ। ਨੈਕਸਟ ਹੈਗਾ ਜੀ ਆਹ ਵਾਲਾ। 500 ਸਿੰਗਲ ਸੂਟ ਤੇ ਸ਼ਿਪਿੰਗ ਲੱਗੇਗੀ, ਡਬਲ ਤੇ ਨਹੀਂ ਲੱਗੇਗੀ। ਇਹ ਹੈਗਾ ਜੀ ਪ੍ਰਗਤੀ ਬ੍ਰਾਂਡ ਦਾ। ਸੇਮ ਹੀ ਇਹਦੇ ਵਿੱਚ ਇੱਕ ਆਪਾਂ ਨੂੰ ਬਲੈਕ ਮਿਲ ਜੂਗਾ, ਇੱਕ ਵਾਈਟ ਹੈ ਜੀ। ਇਸ ਤੋਂ ਬਾਅਦ ਆ ਹੈਗਾ ਜੀ ਕਟਰਾਈ ਦਾ, ਆ ਹੈਗੀ ਆ ਸ਼ਰਟ, ਆ ਹੈਗੀ ਆ ਬਾਟਮ।
ਕੰਟੈਕਟ ਨੰਬਰ ਹੈਗਾ ਜੀ ਆਪਣਾ 9815564212। ਇੱਕ ਇਹਦੇ ਵਿੱਚ ਜਿਨ੍ਹਾਂ ਭੈਣਾਂ ਨੂੰ ਬਲੈਕ ਨਹੀਂ ਮਿਲਿਆ ਸੀ ਜੀ, ਲਾਈਵ ਦੇ ਵਿੱਚ ਇਹ ਵਾਲਾ ਸੂਟ ਤੁਹਾਨੂੰ 280 ਰੁਪਏ ਦਾ ਮਿਲੇਗਾ। ਇਹ ਹੈਗੇ ਸ਼ਰਟ ਤੇ ਆ ਹੈਗੀ ਜੀ ਬਾਟਮ। ਦੇਖੋ ਬਾਟਮ ਇਸ ਤਰ੍ਹਾਂ, ਬਾਟਮ ਨੂੰ ਤੁਸੀਂ ਸ਼ਰਟ ਵੀ ਬਣਾ ਸਕਦੇ ਹੋ। ਸ਼ਿਪਿੰਗ ਐਕਸਟਰਾ ਹੋਊਗੀ, ਦੋ ਸੂਟ ਖਰੀਦਣ ਤੇ ਸ਼ਿਪਿੰਗ ਨਹੀਂ ਲੱਗੇਗੀ। ਦੇਖੋ ਜੀ, ਆਹ ਸ਼ਰਟ, ਬਾਟਮ, ਬਾਟਮ ਤੇ ਦੇਖੋ ਇਸ ਤਰ੍ਹਾਂ ਜੀ। ਇਹ ਮਿਲਣਗੇ ਜੀ 280 ਰੁਪਏ ਦੇ। ਨੈਕਸਟ ਹੈਗਾ ਜੀ ਆਹ ਵਾਲਾ ਸ਼ਰਟ, ਆਹ ਹੈਗੀ ਆ ਜੀ ਬਾਟਮ, 280 ਰੁਪਏ। ਕੰਟੈਕਟ ਨੰਬਰ ਆਪਣਾ ਹੈਗਾ 98157 ਜੀ 64212। ਨੈਕਸਟ ਆਹ ਵਾਲੀ ਹੈਗੀਆਂ ਨੇ ਜੀ ਖੀਨ ਖਾਬ ਦੀਆਂ ਸ਼ਰਟਾਂ। ਪ੍ਰਾਈਸ ਰਹੂਗਾ ਸਿਰਫ 200, ਸ਼ਿਪਿੰਗ 60 ਰੁਪਏ। ਇਹਨਾਂ ਦੀ ਲੈਂਥ 37, 38 ਬਣਦੀ ਹੈ। ਜਿਨ੍ਹਾਂ ਦੀ ਲੈਂਥ ਇੰਨੀ ਬਣਦੀ ਹੈ, ਉਹ ਭੈਣਾਂ ਬਾਈ ਕਰ ਸਕਦੀਆਂ ਨੇ। ਨੈਕ ਤੇ ਪੂਰਾ ਵਰਕ, ਸਿਰਫ 200 ਦੀ ਸ਼ਰਟ ਹੈ ਜੀ। ਨੈਕ ਤੇ ਵਰਕ ਆ ਹੈਗਾ ਜੀ, ਘੇਰੇ ਤੇ ਵਰਕ। ਤੇ ਆਹ ਵਾਲਾ ਹੈਗਾ ਜੀ ਵਰਕ ਜਿਹੜਾ ਬਾਹਾਂ ਤੇ। ਇੱਕ ਤਾਂ ਜੀ ਇਹਦੇ ਵਿੱਚ ਆਹ ਵਾਲਾ ਕਲਰ, ਸਿਰਫ ਔਰ ਸਿਰਫ 200 ਦੀ ਸ਼ਰਟ ਮਿਲੂਗੀ ਤੁਹਾਨੂੰ, ਸ਼ਿਪਿੰਗ ਐਕਸਟਰਾ ਰਹੂਗੀ। ਦੇਖੋ ਜੀ, ਬਹੁਤ ਹੀ ਪਿਆਰਾ ਨੈਕ, ਘੇਰਾ, ਬਾਹਾਂ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ ਜੀ ਆਪਣੇ ਕੋਲ, ਜਿਸ ਤਰ੍ਹਾਂ ਇਹਦੇ ਵਿੱਚ ਗ੍ਰੀਨ ਕਲਰ ਹੈ ਜੀ। ਤੇ ਨੈਕਸਟ ਹੈਗਾ ਜੀ ਆਹ ਵਾਲਾ, ਇਹਦੇ ਵਿੱਚ ਰਾਣੀ ਸ਼ੇਡ ਹੈ, ਸੇਮ ਉਵੇਂ ਬਣਿਆ ਹੋਇਆ ਜੀ। ਨੈਕ ਤੇ ਫਰੰਟ ਤੇ ਵੀ ਹੈ ਤੇ ਘੇਰਾ ਵੀ ਬਹੁਤ ਹੈਵੀ ਬਣਿਆ ਹੋਇਆ। ਇੱਕ ਆਹ ਹੈਗਾ ਜੀ, ਇੱਕ ਨੈਕਸਟ ਆ ਹੈਗਾ ਜੀ, ਇੱਕ ਹੈਗਾ ਜੀ ਇਹਦੇ ਵਿੱਚ ਬਲੂ ਕਲਰ, ਸੇਮ ਉਵੇਂ ਹੀ ਬਣਿਆ ਹੋਇਆ ਜੀ।
ਦੇਖੋ ਜੀ, ਆਹ ਹੈਗਾ ਜੀ ਨੈਕਸਟ। ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਇਹਨਾਂ ਵਿੱਚ ਜੋ ਵੀ ਸ਼ਰਟ ਤੁਹਾਨੂੰ ਪਸੰਦ ਆਉਂਦੀ ਹੈ, ਬਟ ਲੈਂਥ ਆਪਾਂ ਤੁਹਾਨੂੰ ਦੱਸਤਾ ਕਿ 37 38 ਬਣਦੀ ਹੈ, ਉਹ ਭੈਣਾਂ ਬਾਏ ਕਰਨ। 200 ਰੁਪਏ ਦੀ ਸਿਰਫ ਸ਼ਰਟ, ਪੂਰਾ ਟੋਟਲੀ ਹੈਂਡ ਵਰਕ ਹੈ ਸਾਰਾ। ਦੇਖੋ, ਨੈਕ ਤੇ ਟੋਟਲੀ ਹੈਂਡ ਵਰਕ ਤੇ ਆਹ ਹੈਗਾ ਬਹੁਤ ਹੀ ਹੈਵੀ ਘੇਰਾ। ਜਿਨ੍ਹਾਂ ਭੈਣਾਂ ਨੂੰ ਇਹਨਾਂ ਨਾਲ ਬਾਟਮ ਚਾਹੀਦੀ ਹੋਈ ਕਿ ਦੀਦੀ ਸਾਨੂੰ ਪੂਰਾ ਸੂਟ ਬਣਾ ਕੇ ਦੇ ਦਿਓ, ਸਾਨੂੰ ਬਾਟਮ ਵੀ ਲਗਾ ਕੇ ਦੇ ਦਿਓ ਨਾਲ, ਆਪਾਂ ਬਾਟਮ ਵੀ ਲਗਾ ਕੇ ਦੇ ਦਾਂਗੇ ਜੀ। ਦੇਖੋ ਜੀ, ਇੱਕ ਕਲਰ, ਦੋ, ਆਪਣਾ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਆਹ ਹੈਗਾ ਜੀ ਤਿੰਨ ਤੇ ਇੱਕ ਹੈਗਾ ਜੀ ਆਹ ਵਾਲਾ। ਤੇ ਜਿਨ੍ਹਾਂ ਭੈਣਾਂ ਨੂੰ ਕਈ ਦਿਨ ਪਹਿਲਾਂ ਆਪਾਂ ਲਾਈਵ ਹੋਏ ਸੀ, ਆਹ ਵਾਲਾ ਸੂਟ ਨਹੀਂ ਮਿਲਿਆ ਸੀ, 250 ਦਾ ਸੂਟ ਹੈ, ਸ਼ਿਪਿੰਗ ਐਕਸਟਰਾ, ਉਹ ਅੱਜ ਬੁਕਿੰਗ ਕਰਵਾ ਸਕਦੀਆਂ ਨੇ ਭੈਣਾਂ। ਜਿਨ੍ਹਾਂ ਨੂੰ ਫਰੋਜ਼ੀ ਵਾਲਾ ਸੂਟ ਨਹੀਂ ਮਿਲਿਆ ਸੀ ਜੀ। ਕਿਹੜੇ ਦਾ ਪ੍ਰਾਈਸ ਪੁੱਛ ਰਹੇ ਹੋ ਜੀ? ਆਪਾਂ ਸਾਰਿਆਂ ਦਾ ਦੱਸ ਚੁੱਕੇ ਹਾਂ। ਇੱਕ ਆਪਣੇ ਕੋਲ ਸਿੰਗਲ ਸੂਟ ਰਹਿੰਦਾ ਜੀ ਆਹ ਵਾਲਾ, ਇਹਦਾ ਪ੍ਰਾਈਸ ਹੈ ਸਿਰਫ 150। ਸਿੰਗਲ ਸੂਟ ਰਹਿੰਦਾ ਜੀ 5 ਮੀਟਰ, 150 ਸ਼ਿਪਿੰਗ ਐਕਸਟਰਾ। ਕਾਟਨ ਦਾ ਜੀ 250। ਤੇ ਆਹ ਵਾਲਾ ਸੂਟ ਜੀ ਆਪਣੇ ਕੋਲ ਸਿੰਗਲ ਰਹਿੰਦਾ, ਇਹਦਾ ਪ੍ਰਾਈਸ ਵੀ ਤੁਹਾਨੂੰ ਮਿਲੂਗਾ 200 ਸ਼ਿਪਿੰਗ ਐਕਸਟਰਾ। ਸਕਰੀਨਸ਼ਾਟ ਲੈ ਕੇ ਭੇਜੀ ਜਾਇਓ ਜੀ। ਲੋਕੇਸ਼ਨ ਹੈਗੀ ਆਪਣੇ ਪਿੰਡ ਗੁਰਨੇ ਕਲਾਂ। ਤੇ ਓਕੇ ਜੀ, thank you time ਦੇਣ ਲਈ। ਹੁਣ ਤੁਸੀਂ ਲਾਈਵ ਨੂੰ ਬੈਕ ਜਾ ਕੇ ਦੇਖ ਸਕਦੇ ਹੋ ਜੀ, ਸਾਰਿਆਂ ਦਾ ਆਪਾਂ ਦੱਸਿਆ ਹੋਇਆ। ਜੇ ਤੁਹਾਨੂੰ ਕੁਝ ਵੀ ਨਹੀਂ ਸਮਝ ਆਇਆ, ਆਪਣਾ ਕੰਟੈਕਟ ਨੰਬਰ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ, ਆਪਾਂ ਦੱਸ ਦਾਂਗੇ ਜੀ ਤੁਹਾਨੂੰ।